ਪਿੰਡ ਵਾਲਿਆਂ ਨੇ, ਪਤਵੰਤੇ ਸੱਜਣਾ ਨੇ, Doctor ਸਾਹਿਬਾਨਾਂ ਨੇ, ਜਿਹੜੇ ਜਿਹੜੇ ਇੱਥੇ ਡਿਊਟੀ ਕਰਦੇ ਨੇ, ਉਹਨਾਂ ਨੇ ਰਲ ਮਿਲ ਕਰਕੇ ਜਿਹੜੀ ਕਿ ਪੰਚਾਇਤ ਕੋਲੇ ਬੇਨਤੀ ਕਰੀ ਤਾਂ ਉਹਨਾਂ ਨੂੰ ਜਿਹੜਾ ਨਰੇਗਾ ਭਵਨ ਹੈ ਬਤੌਰ Dispensary ਦੇ ਵਰਤਣ ਲਈ ਦੇ ਦਿੱਤਾ। ਉਹਨਾਂ ਨੂੰ ਸਿਰਫ ਜਿਹੜਾ ਕਿ ਡਾਕਟਰਾਂ ਨੂੰ ਇੱਕ ਕਮਰਾ ਮਿਲਿਆ, ਸਿਰਫ ਇੱਕ ਕਮਰਾ। ਉੱਥੇ ਹੀ ਉਹਨਾਂ ਨੇ ਡਾਕਟਰਾਂ ਨੇ ਮਰੀਜ਼ ਦੇਖਣੇ ਨੇ, ਉੱਥੇ ਹੀ ਆਪਦਾ ਬੈਠਣਾ, ਉੱਥੇ ਹੀ ਦਵਾਈਆਂ ਰੱਖਣੀਆਂ ਨੇ। ਤਸਵੀਰਾਂ ਦੇ ਵਿੱਚ ਵੀ Dispensary ਹਾਲਾਤ, ਇਹ ਗੇਟ ਹੈ ਜੋ ਕਿ ਪਹਿਲਾਂ ਵੀ ਅਸੀਂ ਕਾਫੀ ਔਖਾ ਖੁੱਲਿਆ ਤੇ ਟੁੱਟਿਆ ਪਿਆ। ਅੱਗੇ ਮੈਂ ਕਹੂੰਗਾ ਕੈਮਰਾਮੈਨ ਜ਼ਰੂਰ ਦਿਖਾ ਦਿਓ ਤਸਵੀਰਾਂ, ਤੇ ਥਮਲਾ ਵੀ ਜਿਹੜਾ ਕਿ ਟੁੱਟਿਆ ਪਿਆ। ਵਿੱਚ ਤੁਸੀਂ ਦੇਖੋਗੇ ਕਿ ਜਾਲੇ ਲੱਗੇ ਪਏ ਨੇ ਅਤੇ ਉਧਰ ਜੜਾਂ ਵੀ ਜਿਹੜੀਆਂ ਪਿੱਪਲ ਜੜਾਂ ਉਹ ਵੀ ਇੱਥੇ ਵਿੱਚ ਨਿਕਲ ਚੁੱਕੀਆਂ ਨੇ। ਸੋ ਹਾਲਾਤ ਨੇ ਜਿਹੜੇ ਕਿ ਤੁਸੀਂ ਦੇਖੋ Dispensary ਦੇ ਬਹੁਤ ਮਾੜੇ ਹਾਲਾਤ ਨੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੀ Doctor ਆਪਣਾ ਸਹੀ ਕੰਮ ਕਰ ਸਕਣਗੇ?
ਸਰਕਾਰ ਪ੍ਰਤੀ ਸਹੂਲਤਾਂ ਦੀ ਬਹੁਤ ਜ਼ਿਆਦਾ ਘਾਟ ਆ। ਤੁਸੀਂ ਆਪ ਹੀ ਦੇਖ ਕੇ ਆਏ ਹੋ ਨਾ, Dispensary ਦੇ ਵਿੱਚ ਸਾਡੇ ਕੋਲ ਇਕੱਲੀ ਮੈਡੀਸਨ ਆ ਰਹੀ ਆ, ਉਹ ਵੀ ਕੁਛ ਮਾਤਰਾ ਦੇ ਵਿੱਚ, ਉਹਨੂੰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਬੈਠਣ ਲਈ ਫਰਨੀਚਰ ਨਹੀਂ ਹੈਗਾ। ਜੋ ਵੀ ਹੈ ਫਰਨੀਚਰ ਆ, ਇਹ ਵੀ ਅਸੀਂ ਆਪਦੇ ਲੈਵਲ ਤੇ।
ਆਹ ਫਰਨੀਚਰ ਜਿਹੜਾ ਪਿਆ ਗਾ ਜੀ ਅਸੀਂ ਸਾਰਾ
ਇਹ ਮੈਂ ਆਪਦਾ ਪਰਚੇਜ ਕੀਤਾ।
ਤੁਹਾਡਾ?
ਹਾਂ, ਪਰ ਮੈਨੂੰ ਸਰਕਾਰ ਵੱਲੋਂ ਕੋਈ ਫੰਡ ਨਹੀਂ ਹੈਗਾ ਇਹਦੇ ਲਈ।
ਆਨਲਾਈਨ ਫਿਰ ਕੋਈ ਕੰਪਿਊਟਰ ਚਾਹੀਦਾ, ਵਾਈਫਾਈ ਨੈਟ ਚਾਹੀਦਾ?
ਹਾਂਜੀ, ਉੱਦਾਂ ਦੀ ਕੋਈ ਸਹੂਲਤ ਨਹੀਂ ਹੈਗੀ, ਕੋਈ ਵਾਈਫਾਈ ਨਹੀਂ ਹੈਗਾ। ਕੰਪਿਊਟਰ ਵੀ ਕਿਸੇ ਕਿਸੇ ਕਮਿਊਨਿਟੀ ਹੈਲਥ ਅਫਸਰ ਕੋਲ ਨੇ, ਸਾਰਿਆਂ ਕੋਲ ਨਹੀਂ ਹੈਗੇ। ਸਾਰਾ ਕੰਮ ਹਨਾ ਤੁਸੀਂ ਇਕੱਲਾ ਸਾਡੇ ਤੇ ਹੀ ਦੇ ਰਹੇ ਹੋ ਵੀ ਤੁਸੀਂ ਕਰੋ, ਜੇ ਨਹੀਂ ਕਰੋਗੇ ਤਾਂ ਸਾਡੀ ਤਨਖਾਹ ਕੱਟਣ ਦੇ ਵੀ ਲੈਟਰ ਜਾਰੀ ਹੋਏ ਨੇ।
ਫਿਰ ਹੋਰ ਜਿਵੇਂ ਤੁਸੀਂ ਇੰਨੇ ਇੱਥੇ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਪਰ ਕਮਰਾ ਇੱਕ ਹੈ, ਇੱਕ ਹੋਰ ਵੀ ਕਮਰਾ ਦਿੱਤਾ ਕੋਈ?
ਨਹੀਂ, ਇੱਕੋ ਹੀ ਕਮਰਾ ਇਹ ਵੀ ਪੰਚਾਇਤ ਦੇ ਰਜਾਮੰਦੀ ਨਾਲ ਹੀ ਸਾਨੂੰ ਮਿਲ ਗਿਆ। ਇਹ ਇੱਕ ਨਰੇਗਾ ਭਵਨ ਦਾ ਕਮਰਾ ਤੇ ਸਾਡੀ ਵਾਲੀ Dispensary ਤਾਂ ਪਿੰਡ ਦੇ ਵਿੱਚ ਹੀ ਆ, ਉਹਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ।
ਹੂੰ ਹੂੰ
ਉਹਦੇ ਬਾਰੇ ਵੀ ਕਈ ਵਾਰ ਅਫਸਰ ਸਾਹਿਬਾਨ ਨੂੰ ਦੱਸਿਆ ਵੀ ਗਿਆ, ਦਿਖਾਇਆ ਵੀ ਗਿਆ, ਪਰ ਕੋਈ ਜਵਾਬ ਨਹੀਂ।
ਹੋਰ ਕੋਈ ਸਹੂਲਤ ਇੱਥੇ ਬਾਥਰੂਮ ਵਗੈਰਾ ਜਾਂ ਕੋਈ ਹੋਰ ਪਾਣੀ?
ਨਹੀਂ, ਇੱਥੇ ਬਾਥਰੂਮ ਵਗੈਰਾ ਨਹੀਂ ਹੈਗਾ ਜੀ। ਪੀਣ ਵਾਲਾ ਪਾਣੀ ਵੀ ਅਸੀਂ ਆਪਦੀ ਬੋਟਲ ਹੀ ਲੈ ਕੇ ਆਉਣੀ ਹੁੰਦੀ ਹੈ ਘਰ ਤੋਂ, ਕੋਈ ਸਹੂਲਤ ਨਹੀਂ ਹੈਗੀ, ਸਿਰਫ ਕਮਰੇ ਹੀ ਆ। ਬਹੁਤ ਔਖਾ ਜੀ। ਹੁਣ ਕਈ ਵਾਰ ਕਿਸੇ ਦਾ ਵਿਆਹ ਹੁੰਦਾ, ਮਰਗ ਹੁੰਦਾ ਨਾ, ਤੇ ਇਕੱਠ ਵੀ ਹੋ ਜਾਂਦਾ ਬਹੁਤ ਜ਼ਿਆਦਾ, ਤੇ ਫਿਰ ਉਹਦੇ ਵਿੱਚ ਸਫ਼ਰ ਵੀ ਹਨਾ ਮਰੀਜ਼ਾਂ ਨੂੰ ਕਰਨਾ ਹੀ ਪੈਂਦਾ। ਕਈ ਵਾਰ ਮਰੀਜ਼ ਜੱਕਦਾ ਆਉਂਦਾ ਹੀ ਨਹੀਂ ਹੈਗਾ। ਜਿੱਦਾਂ ਮੈਂ ਆਪਦੀ ਗੱਲ ਦੱਸਦਾ, ਅਸੀਂ ਉਹ ਸਾਰੇ ਕੰਮ ਆਪ ਕਰਦੇ ਹਾਂ, ਕੋਈ ਉਰੇ ਸਫਾਈ ਸੇਵਕ ਦਾ ਪ੍ਰਬੰਧ ਨਹੀਂ। ਦਵਾਈ ਲਿਆਉਣੀ ਆ ਉੱਥੋਂ ਆਪਣੇ ਡਿਸਟ੍ਰਿਕਟ Hospital ਤੋਂ, ਉਹ ਵੀ ਅਸੀਂ ਆਪ ਹੀ ਲੈ ਕੇ ਆਉਣੀ ਆ, ਦਵਾਈ ਦੇਣੀ ਵੀ ਆਪ ਹੀ ਆ, ਮੰਨ ਲਓ ਵਨ ਮੈਨ ਆਰਮੀ।
ਜਿਵੇਂ ਤੁਸੀਂ ਇਹ Doctor ਦੱਸ ਦਈਏ, Doctor ਸਾਹਿਬ, ਟੇਬਲ, ਕੁਰਸੀ, ਫਰਨੀਚਰ ਸਾਰਾ ਇਹ ਆਪਣਾ ਪਰਸਨਲ ਫਰਨੀਚਰ ਇਹਨਾਂ ਦਾ। ਸਰਕਾਰ ਇੰਨੀ ਗਰੀਬ ਤਾਂ ਹੋਈ ਨਹੀਂ Punjab ਸਰਕਾਰ ਅਜੇ ਵੀ ਜਿਹੜੇ ਮੁਲਾਜ਼ਮਾਂ ਨੂੰ ਫਰਨੀਚਰ ਵੀ ਆਪ ਲਿਆਉਣਾ ਪਵੇ।
ਪਤਾ ਨਹੀਂ ਸਰ, ਹੁਣ ਆਪਾਂ ਤਾਂ ਜਿਹੜੀ ਆ ਗਰਾਊਂਡ ਤੇ ਆਪਾਂ ਨੂੰ ਦਿਖ ਰਹੀ ਆ ਹਕੀਕਤ, ਉਹੀ ਦੱਸ ਰਿਹਾ ਹੈ ਨਾ।
ਕੋਈ ਬੈਟਰੀ ਇਨਵਰਟਰ ਵਗੈਰਾ ਨਹੀਂ ਹੈਗਾ ਇੱਥੇ ਤੁਹਾਡੇ ਕੋਲ?
ਨਹੀਂ ਜੀ ਨਹੀਂ, ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਜੀ ਬੈਟਰੀ ਇਨਵਰਟਰ ਦਾ। ਤੁਸੀਂ ਅੱਜ ਤਾਂ ਤੁਹਾਡੇ ਸਾਹਮਣੇ ਚੱਲੀਏ, ਇਹ ਰੋਜ਼ ਦਾ ਹੀ ਕੰਮ ਆ, ਕਈ ਵਾਰ 2 ਘੰਟੇ ਨਹੀਂ ਆਉਂਦੀ, ਕਈ ਵਾਰ 1.5 ਘੰਟਾ ਨਹੀਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸਰਕਾਰ ਜਦੋਂ ਹੋਂਦ ਵਿੱਚ ਆਈ, ਸਰਕਾਰ ਜਦੋਂ ਬਣੀ ਤਾਂ ਵੱਡੀਆਂ ਵੱਡੀਆਂ ਗੱਲਾਂ ਹੋਈਆਂ ਸਿਹਤ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਪਰ ਅੱਜ ਅਸੀਂ ਤੁਹਾਨੂੰ ਇੱਕ ਪਿੰਡ ਦੀ ਜਿਹੜੀ ਕਿ Dispensary ਦਿਖਾ ਰਹੇ ਹਾਂ। ਪਿੰਡ ਹਿੰਮਤਾਣਾ ਦੀ ਜਿਹੜੀ ਇਹ Dispensary ਹੈ, ਦੱਸ ਦਈਏ ਪਹਿਲਾਂ ਤਸਵੀਰਾਂ ਵਿੱਚ ਤੁਸੀਂ ਦੇਖੋਗੇ ਇਸ ਵੀਡੀਓ ਦੇ ਵਿੱਚ ਹੀ ਕਿ ਜਿਹੜੀ ਅਸਲੀ Dispensary ਜਗ੍ਹਾ ਗੀ ਉਸ ਦੇ ਹਾਲਾਤ ਕੀ ਨੇ। ਸੋ ਪਿੰਡ ਵਾਲਿਆਂ ਨੇ, ਪਤਵੰਤੇ ਸੱਜਣਾ ਨੇ, Doctor ਸਾਹਿਬਾਨਾਂ ਨੇ ਜਿਹੜੇ ਜਿਹੜੇ ਇੱਥੇ ਡਿਊਟੀ ਕਰਦੇ ਨੇ, ਉਹਨਾਂ ਨੇ ਰਲ ਮਿਲ ਕਰਕੇ ਜਿਹੜੀ ਕਿ ਪੰਚਾਇਤ ਕੋਲੇ ਬੇਨਤੀ ਕਰੀ ਤਾਂ ਉਹਨਾਂ ਨੂੰ ਜਿਹੜਾ ਨਰੇਗਾ ਭਵਨ ਹੈ ਬਤੌਰ Dispensary ਦੇ ਵਰਤਣ ਲਈ ਦੇ ਦਿੱਤਾ। ਪਰ ਇੱਥੇ ਵੀ ਉਹਨਾਂ ਨੂੰ ਸਿਰਫ ਜਿਹੜਾ ਕਿ ਡਾਕਟਰਾਂ ਨੂੰ ਇੱਕ ਕਮਰਾ ਮਿਲਿਆ, ਸਿਰਫ ਇੱਕ ਕਮਰਾ। ਉੱਥੇ ਹੀ ਉਹਨਾਂ ਨੇ ਡਾਕਟਰਾਂ ਨੇ ਮਰੀਜ਼ ਦੇਖਣੇ ਨੇ, ਉੱਥੇ ਹੀ ਆਪਦਾ ਬੈਠਣਾ, ਉੱਥੇ ਹੀ ਦਵਾਈਆਂ ਰੱਖਣੀਆਂ ਨੇ। ਉਸ ਤੋਂ ਉਪਰੰਤ ਇੱਥੇ ਗੱਲ ਕਰੀਏ ਤਾਂ ਕੋਈ ਬਾਥਰੂਮ ਨਹੀਂ। ਅਗਰ ਕੋਈ ਮਰੀਜ਼ ਜਾਂ Doctor ਸਾਹਿਬਾਨ ਜਾਂ ਲੇਡੀ Doctor ਨੇ, ਉਹਨਾਂ ਲਈ ਜਿਹੜਾ ਕਿ ਕੋਈ ਵੀ ਬਾਥਰੂਮ ਦੀ ਸੁਵਿਧਾ ਇੱਥੇ ਨਹੀਂ ਹੈ। ਸੋ ਦਿਖਾਵਾਂਗੇ ਪੂਰੀਆਂ ਤਸਵੀਰਾਂ ਕਿ ਇਸ Dispensary ਦੇ ਵਿੱਚ ਕੀ ਕੀ ਜਿਹੜੀਆਂ ਕਿ ਸਰਕਾਰ ਵੱਲੋਂ ਸਹੂਲਤ ਦਿੱਤੀਆਂ ਜਾਂਦੀਆਂ ਨੇ, ਕੀ ਕੀ ਘਾਟਾਂ ਨੇ। ਅਤੇ ਪਿਛਲੇ ਦਿਨਾਂ ਤੋਂ ਲੈ ਕੇ ਕਮਿਊਨਿਟੀ ਅਫਸਰ ਨੇ ਜਿਹੜੇ, Doctor ਨੇ ਜਿਹੜੇ, ਉਹਨਾਂ ਵੱਲੋਂ ਸਰਕਾਰ ਨਾਲ ਇੱਕ ਨਾਰਾਜ਼ਗੀ ਵੀ ਜਿਹੜੀ ਜ਼ਾਹਰ ਕੀਤੀ ਜਾ ਰਹੀ ਹੈ, ਉਹ ਵੀ ਗੱਲ ਕਰਾਂਗੇ Doctor ਸਾਹਿਬਾਨ ਦੇ ਨਾਲ ਵੀ ਉਹ ਕਿਸ ਤਰ੍ਹਾਂ ਦੀ ਨਾਰਾਜ਼ਗੀ ਜਿਹੜੀ ਸਰਕਾਰ ਦੇ ਨਾਲ ਜਿਹੜੇ ਕਿ ਇਹ Doctor ਸਾਹਿਬਾਨ ਕਰ ਰਹੇ ਨੇ। Doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ Doctor ਜਤਿੰਦਰਪਾਲ ਸਿੰਘ।
ਜਤਿੰਦਰਪਾਲ ਜੀ, ਕੀ ਤੁਹਾਡੀ ਪੋਸਟ ਇੱਥੇ ਕੀ ਹੈ?
ਮੈਂ ਐਜ਼ ਏ ਕਮਿਊਨਿਟੀ ਹੈਲਥ ਅਫਸਰ ਕੰਮ ਕਰ ਰਿਹਾ ਤਕਰੀਬਨ ਪਿਛਲੇ 4 ਸਾਲ ਤੋਂ।
ਤੁਸੀਂ ਜੀ ਮੈਂ ਦੇਖਿਆ ਕਾਲਾ ਜਿਹੜਾ ਬਿੱਲਾ ਲਾ ਕੇ ਇਹ ਤੁਸੀਂ ਡਿਊਟੀ ਕਰ ਰਹੇ ਹੋ, ਕੀ ਤੁਹਾਨੂੰ ਸਰਕਾਰ ਪ੍ਰਤੀ ਕੀ ਰੋਸ ਹੈ?
ਸਰਕਾਰ ਪ੍ਰਤੀ ਸਹੂਲਤਾਂ ਦੀ ਬਹੁਤ ਜ਼ਿਆਦਾ ਘਾਟ ਆ। ਤੁਸੀਂ ਆਪ ਹੀ ਦੇਖ ਕੇ ਆਏ ਹੋ ਨਾ, Dispensary ਦੇ ਵਿੱਚ ਸਾਡੇ ਕੋਲ ਇਕੱਲੀ ਮੈਡੀਸਨ ਆ ਰਹੀ ਆ, ਉਹ ਵੀ ਕੁਛ ਮਾਤਰਾ ਦੇ ਵਿੱਚ, ਉਹਨੂੰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਬੈਠਣ ਲਈ ਫਰਨੀਚਰ ਨਹੀਂ ਹੈਗਾ। ਜੋ ਵੀ ਹੈ ਫਰਨੀਚਰ ਆ, ਇਹ ਵੀ ਅਸੀਂ ਆਪਦੇ ਲੈਵਲ ਤੇ।
ਆਹ ਫਰਨੀਚਰ ਜਿਹੜਾ ਪਿਆ ਗਾ ਜੀ ਅਸੀਂ ਇਹ ਸਾਰਾ?
ਇਹ ਮੈਂ ਆਪਦਾ ਪਰਚੇਜ ਕੀਤਾ।
ਤੁਹਾਡਾ ਆਪਣਾ।
ਹਾਂ, ਪਰ ਮੈਨੂੰ ਸਰਕਾਰ ਵੱਲੋਂ ਕੋਈ ਫੰਡ ਨਹੀਂ ਹੈਗਾ ਇਹਦੇ ਲਈ। ਤੇ ਦੂਸਰਾ ਜਿਹੜਾ ਸਾਡੀ ਸੈਲਰੀ ਆ, ਉਹ ਕਦੇ ਵੀ ਟਾਈਮ ਤੇ ਆਉਂਦੀ ਨਹੀਂ, ਤਕਰੀਬਨ ਹਰ ਮਹੀਨੇ ਦੀ 20 ਤਰੀਕ ਤੋਂ ਬਾਅਦ ਹੀ ਪੈਂਦੀ ਆ। ਇੱਕ ਇਹਦੇ ਵਿੱਚ ਹੋਰ ਗੱਲ ਆ ਵੀ ਜਿਹੜੀ ਸਾਡੀ ਸੈਲਰੀ ਆ, ਉਹਦਾ 40% ਹਿੱਸਾ ਇਨਸੈਂਟਿਵ ਦਾ, ਜੋ ਕਿ ਸਰਕਾਰ ਨੇ ਹੁਣ ਚੇਂਜ ਕਰਤਾ। ਇਨਸੈਂਟਿਵ ਦੇ ਏਬੀ ਪੁਆਇੰਟ ਕਰਕੇ ਉਹਨੂੰ ਬਹੁਤ ਵਧਾਤਾ ਤੇ ਰਿਸੋਰਸਸ ਦੀ ਘਾਟ ਆ। ਸਰਕਾਰ ਕਹਿੰਦੀ ਹੈ ਵੀ ਸਾਰੇ ਕੰਮ ਤੁਸੀਂ ਆਨਲਾਈਨ ਕਰੋ, ਪਰ ਇੰਟਰਨੈਟ ਦੀ ਸਹੂਲਤ ਕਿਸੇ ਵੀ ਸਬ ਸੈਂਟਰ ਜਾਂ ਹੈਲਥ ਐਂਡ ਵੈਲਨੈਸ
ਸਰਕਾਰ ਨੇ ਤੁਹਾਨੂੰ ਕਿਹਾ ਵੀ ਜਿਹੜੇ ਤੁਸੀਂ ਕੰਮ ਨੇ ਸਾਰੇ ਆਨਲਾਈਨ ਕਰੋ।
ਬਿਲਕੁਲ।
ਆਨਲਾਈਨ ਫਿਰ ਕੋਈ ਕੰਪਿਊਟਰ ਚਾਹੀਦਾ, ਵਾਈਫਾਈ ਨੈਟ ਚਾਹੀਦਾ।
ਹਾਂਜੀ, ਉੱਦਾਂ ਦੀ ਕੋਈ ਸਹੂਲਤ ਨਹੀਂ ਹੈਗੀ, ਕੋਈ ਵਾਈਫਾਈ ਨਹੀਂ ਹੈਗਾ। ਕੰਪਿਊਟਰ ਵੀ ਕਿਸੇ ਕਿਸੇ ਕਮਿਊਨਿਟੀ ਹੈਲਥ ਅਫਸਰ ਕੋਲ ਨੇ, ਸਾਰਿਆਂ ਕੋਲ ਨਹੀਂ ਹੈਗੇ। ਸਾਡੀ ਸਰਕਾਰ ਤੋਂ ਇਹੀ ਮੰਗ ਆ ਵੀ ਸਾਨੂੰ ਇੱਕ ਤਾਂ ਮੈਨ ਪਾਵਰ ਦੀ ਬਹੁਤ ਘਾਟ ਆ। ਸਾਰਾ ਕੰਮ ਹਨਾ ਤੁਸੀਂ ਇਕੱਲਾ ਸਾਡੇ ਤੇ ਹੀ ਦੇ ਰਹੇ ਹੋ ਵੀ ਤੁਸੀਂ ਕਰੋ, ਜੇ ਨਹੀਂ ਕਰੋਗੇ ਤਾਂ ਸਾਡੀ ਤਨਖਾਹ ਕੱਟਣ ਦੇ ਵੀ ਲੈਟਰ ਜਾਰੀ ਹੋਏ ਨੇ।
ਅੱਛਾ ਜੀ।
ਬਹੁਤੀ ਜਗ੍ਹਾ ਤੇ ਇਨਸੈਂਟਿਵ ਹੋਲਡ ਆ, Punjab 'ਚ ਤਕਰੀਬਨ 90% ਇਨਸੈਂਟਿਵ ਹੋਲਡ ਆ, ਜੂਨ ਮਹੀਨੇ ਦਾ ਵੀ, ਜੁਲਾਈ ਮਹੀਨੇ ਦਾ ਵੀ, ਜੋ ਕਿ ਸਾਡੀ ਸੈਲਰੀ ਦਾ ਇੱਕ ਵੱਡਾ ਹਿੱਸਾ ਨਾ, ਕਿਉਂਕਿ ਇੰਨੀ ਘੱਟ ਤਨਖਾਹਾਂ ਤੇ ਤੁਸੀਂ ਆਪਦਾ ਪਰਿਵਾਰ ਪਾਲਣਾ, ਉਹ ਅੱਜ ਕੱਲ੍ਹ ਦੇ ਸਮੇਂ 'ਚ ਨਹੀਂ ਕਰ ਸਕਦੇ।
ਅੱਛਾ, ਕਿੰਨੇ ਕੁ ਮਰੀਜ਼ ਜਿਹੜੇ ਤੁਹਾਡੇ ਕੋਲ ਪਿੰਡ ਦੇ ਇੱਥੇ ਆ ਜਾਂਦੇ ਨੇ ਡੇਲੀ?
ਤਕਰੀਬਨ 15 ਤੋਂ 20 ਮਰੀਜ਼ ਆਉਂਦੇ ਆ।
ਠੀਕ ਹੈ, ਵਧੀਆ ਰੇਸ਼ੋ ਆ ਫਿਰ ਪਿੰਡ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਹੋਰ ਜਿਵੇਂ ਤੁਸੀਂ ਇੰਨੇ ਇੱਥੇ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਪਰ ਕਮਰਾ ਇੱਕ ਹੈ, ਕਿ ਹੋਰ ਵੀ ਕਮਰਾ ਦਿੱਤਾ ਕੋਈ ਪੰਚਾਇਤ ਨੇ?
ਨਹੀਂ, ਇੱਕੋ ਹੀ ਕਮਰਾ, ਇਹ ਵੀ ਪੰਚਾਇਤ ਦੇ ਰਜਾਮੰਦੀ ਨਾਲ ਹੀ ਸਾਨੂੰ ਮਿਲ ਗਿਆ। ਇਹ ਇੱਕ ਨਰੇਗਾ ਭਵਨ ਦਾ ਕਮਰਾ ਤੇ ਸਾਡੀ ਵਾਲੀ Dispensary ਤਾਂ ਪਿੰਡ ਦੇ ਵਿੱਚ ਹੀ ਆ, ਉਹਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ।
ਹੂੰ ਹੂੰ
ਉਹਦੇ ਬਾਰੇ ਵੀ ਕਈ ਵਾਰ ਅਫਸਰ ਸਾਹਿਬਾਨ ਨੂੰ ਦੱਸਿਆ ਵੀ ਗਿਆ, ਦਿਖਾਇਆ ਵੀ ਗਿਆ, ਪਰ ਕੋਈ ਜਵਾਬ ਨਹੀਂ ਹੈਗਾ।
ਹੋਰ ਕੋਈ ਸਹੂਲਤ ਇੱਥੇ ਬਾਥਰੂਮ ਵਗੈਰਾ ਜਾਂ ਕੋਈ ਹੋਰ ਪਾਣੀ ਦੀ?
ਨਹੀਂ, ਇੱਥੇ ਬਾਥਰੂਮ ਵਗੈਰਾ ਨਹੀਂ ਹੈਗਾ ਜੀ। ਪੀਣ ਵਾਲਾ ਪਾਣੀ ਵੀ ਅਸੀਂ ਆਪਦੀ ਬੋਟਲ ਹੀ ਲੈ ਕੇ ਆਉਣੀ ਹੁੰਦੀ ਹੈ ਘਰ ਤੋਂ, ਕੋਈ ਸਹੂਲਤ ਨਹੀਂ ਹੈਗੀ, ਸਿਰਫ ਕਮਰੇ ਹੀ ਆ।
ਜਿਵੇਂ ਲੇਡੀਜ਼ ਵੀ ਆਉਂਦੇ ਨੇ ਕਈ ਵਾਰੀ, ਲੇਡੀਜ਼ ਬੈਠੇ, Doctor ਸਾਹਿਬ ਬੈਠੇ ਨੇ, ਜਾਂ ਲੇਡੀਜ਼ Doctor ਸਾਹਿਬ ਨੂੰ ਦੇਖਣਾ ਗਾ, ਕੋਈ ਮਤਲਬ ਕੋਈ ਹੋਰ ਕਮਰਾ ਹੈ ਨਹੀਂ ਸੀ?
ਨਹੀਂ ਜੀ, ਇੱਕੋ ਹੀ ਕਮਰਾ ਪੰਚਾਇਤ ਵੱਲੋਂ ਸਾਨੂੰ ਦਿੱਤਾ ਹੋਇਆ, ਬਾਕੀ ਤਾਂ ਉਹ ਫਿਰ ਐਜ ਏ ਧਰਮਸ਼ਾਲਾ ਵਰਤ ਰਹੇ ਨੇ।
ਅਸਾਂ ਇਹ ਦੱਸਦੀ ਵੀ ਪਿੰਡ ਦੀ ਜਿਹੜੀ ਇਹ ਜਿਹੜਾ ਨਰੇਗਾ ਭਵਨ ਆ, ਐਜ਼ ਏ ਧਰਮਸ਼ਾਲਾ ਵੀ ਲੋਕ ਵਰਤਦੇ ਨੇ, ਕਿਉਂਕਿ ਜ਼ਿਆਦਾਤਰ ਗਰੀਬ ਲੋਕ ਜਿਹੜੇ ਲਵੇ ਲਾਉਣੇ ਜਿਹੜੇ ਘਰ ਨੇ, ਉਹ ਜਿਵੇਂ ਕਿਸੇ ਦਾ ਕੋਈ ਦੁੱਖ ਸੁੱਖ ਆ, ਕੋਈ ਮਰਗ ਹੋ ਗਈ, ਕੋਈ ਵਿਆਹ ਦਾ ਪ੍ਰੋਗਰਾਮ ਆ, ਉਹ ਸਾਰੇ ਇੱਥੇ ਹੀ ਨਿਭਾਉਂਦੇ ਨੇ। Doctor ਸਾਹਿਬ, ਫਿਰ ਤਾਂ ਕਾਫੀ ਔਖਾ ਹੋ ਜਾਂਦਾ ਜਿਵੇਂ ਕਿਸੇ ਦਾ ਪ੍ਰੋਗਰਾਮ ਹੁੰਦਾ।
ਬਹੁਤ ਔਖਾ ਜੀ। ਹੁਣ ਕਈ ਵਾਰ ਕਿਸੇ ਦਾ ਵਿਆਹ ਹੁੰਦਾ, ਮਰਗ ਹੁੰਦਾ ਨਾ, ਤੇ ਇਕੱਠ ਵੀ ਹੋ ਜਾਂਦਾ ਬਹੁਤ ਜ਼ਿਆਦਾ, ਤੇ ਫਿਰ ਉਹਦੇ ਵਿੱਚ ਸਫ਼ਰ ਵੀ ਹਨਾ ਮਰੀਜ਼ਾਂ ਨੂੰ ਕਰਨਾ ਹੀ ਪੈਂਦਾ। ਕਈ ਵਾਰ ਮਰੀਜ਼ ਜੱਕਦਾ ਆਉਂਦਾ ਹੀ ਨਹੀਂ ਹੈਗਾ ਫਿਰ।
ਅੱਛਾ, ਤੁਸੀਂ ਸਰਕਾਰ ਤੱਕ ਪਹੁੰਚ ਕੀਤੀ ਤੁਹਾਡੇ ਵੱਲੋਂ, ਤੁਹਾਡੇ ਡਿਪਾਰਟਮੈਂਟ ਵੱਲੋਂ, ਹਨਾ, ਸਰਕਾਰ ਨਾਲ ਮੀਟਿੰਗ ਵੀ ਮੈਂ ਸੁਣਿਆ ਤੁਹਾਡੀ ਹੋਈ ਤੀ, ਉਹ ਕੀ ਬਣਿਆ ਫਿਰ ਉਹਦਾ?
ਅਸੀਂ ਸਰ ਜਲੰਧਰ ਜਿਮਨੀ ਚੋਣ ਵੇਲੇ ਰੈਲੀ ਰੱਖੀ ਸੀ ਜਲੰਧਰ 'ਚ 6 ਜੁਲਾਈ ਦੀ। ਉਸ ਤੋਂ ਬਾਅਦ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਹੋਈ ਕਿ ਵੀ ਤੁਹਾਡੀ ਸੀਐਮ ਸਾਹਿਬ ਨਾਲ ਪੈਨਲ ਮੀਟਿੰਗ ਹੋਊਗੀ, ਜਿਵੇਂ ਕਿ ਉਹਨਾਂ ਨੇ 16 ਜੁਲਾਈ ਦੀ ਤਰੀਕ ਦਿੱਤੀ ਸੀ ਤੇ 15 ਜੁਲਾਈ ਨੂੰ ਸਾਨੂੰ ਸ਼ਾਮ ਨੂੰ ਇੱਕ ਲੈਟਰ ਆ ਗਿਆ ਵੀ ਤੁਹਾਡੀ ਜਿਹੜੀ ਮੀਟਿੰਗ ਆ ਉਹ ਪੋਸਟਪੋਨ ਹੋ ਗਈ, ਉਹਦੇ ਬਾਰੇ ਤੁਹਾਨੂੰ ਦੁਬਾਰਾ ਦੱਸਿਆ ਜਾਊਗਾ। ਪਰ ਜਿੱਦਾਂ ਕਿ ਅੱਜ ਆਪਾਂ ਨੂੰ ਪਤਾ ਹੀ ਵੀ ਅੱਜ 9 ਅਗਸਤ ਹੋ ਗਈ, ਤਕਰੀਬਨ 20 ਦਿਨ ਉੱਪਰ ਲੰਘ ਗਏ, ਪਰ ਹਜੇ ਤੱਕ ਵੀ ਸਰਕਾਰ ਵੱਲੋਂ ਉਹਦੇ ਬਾਰੇ ਕੋਈ ਚਰਚਾ ਨਹੀਂ ਹੈਗੀ। ਤੇ ਉੱਪਰ ਵੀ ਉਹਦੇ ਬਾਵਜੂਦ ਵੀ ਸਾਡੇ ਤੇ ਪ੍ਰੈਸ਼ਰ ਆ ਵੀ ਤੁਸੀਂ ਕੰਮ ਕਰੋ, ਰਿਸੋਰਸਸ ਦੀ ਮੰਗ ਨਾ ਕਰੋ।
ਅੱਛਾ, ਕਿਤੇ ਇਹ ਪੱਖ ਤਾਂ ਨਹੀਂ ਹੈਗਾ ਜੀ ਜਿਵੇਂ ਆਮ ਆਦਮੀ ਕਲੀਨਿਕ ਬਣ ਗਏ, ਉਹਨਾਂ ਤੇ ਵੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਾਫੀ ਖਰਚਾ ਕੀਤਾ, ਭਾਵੇਂ ਉਹ ਵੀ ਇੱਕ ਤਰ੍ਹਾਂ ਦੀ ਜਿਹੜੀ ਪੁਰਾਣੀਆਂ ਬਿਲਡਿੰਗਾਂ ਬਣੀਆਂ ਸੀਗੀਆਂ ਉਹਨਾਂ ਨੂੰ ਚਲੋ ਸਰਕਾਰ ਨੇ ਬਣਾ ਕੇ ਚਲੋ ਲੋਕਾਂ ਦੇ ਵਰਤਣ ਦੇ ਹੀ ਕੀਤਾ, ਵੀ ਸਰਕਾਰ ਦਾ ਉਧਰ ਧਿਆਨ ਆ ਤਾਂ ਤੁਹਾਡੇ ਵੱਲ ਧਿਆਨ ਨਹੀਂ, ਇਹ ਤਾਂ ਨਹੀਂ ਗੱਲ ਕਿਤੇ ਹੋ ਸਕਦੀ?
ਬਿਲਕੁਲ, ਅਸੀਂ ਵੀ ਇੱਦਾਂ ਹੀ ਚਾਹੁੰਦੇ ਹਾਂ ਵੀ ਜਿੱਦਾਂ ਤੁਸੀਂ ਆਮ ਆਦਮੀ ਕਲੀਨਿਕ ਬਣਾ ਰਹੇ ਹੋ, ਉੱਥੇ ਏਸੀ ਲੱਗ ਰਹੇ ਨੇ, ਇੱਦਾਂ ਦੀ ਸਾਨੂੰ ਵੀ ਸਹੂਲਤ ਦਿੱਤੀ ਜਾਵੇ, ਕਿਉਂਕਿ ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਹੁੰਮਸ ਆ ਹਨਾ, ਕਈ ਵਾਰ ਤਾਂ ਲਾਈਟ ਵੀ ਨਹੀਂ ਆਉਂਦੀ ਹੈਗੀ, ਅਸੀਂ ਪੱਖੇ ਥੱਲੇ ਬੈਠ ਕੇ ਕੰਮ ਕਰ ਰਹੇ ਹਾਂ। ਸਹੂਲਤ ਅਸੀਂ ਉਹਨਾਂ ਦੇ ਬਰਾਬਰ ਦੀ ਦੇ ਰਹੇ ਹਾਂ, ਪਰ ਨਾ ਤਾਂ ਇੱਥੇ ਸਾਡੇ ਕੋਲ ਵਾਈਫਾਈ ਆ, ਨਾ ਕੋਈ ਸਾਡੇ ਕੋਲ ਪੀਣ ਲਈ ਪਾਣੀ ਆ, ਨਾ ਹੀ ਸਾਡੇ ਕੋਲ ਕੋਈ ਵਾਸ਼ਰੂਮ ਨੇ। ਤੇ ਅਸੀਂ ਜਿੱਦਾਂ ਮੈਂ ਆਪਦੀ ਗੱਲ ਦੱਸਦਾ, ਅਸੀਂ ਉਹ ਸਾਰੇ ਕੰਮ ਆਪ ਕਰਦੇ ਹਾਂ, ਕੋਈ ਉਰੇ ਸਫਾਈ ਸੇਵਕ ਦਾ ਪ੍ਰਬੰਧ ਨਹੀਂ। ਦਵਾਈ ਲਿਆਉਣੀ ਆ ਉੱਥੋਂ ਆਪਣੇ ਡਿਸਟ੍ਰਿਕਟ Hospital ਤੋਂ, ਉਹ ਵੀ ਅਸੀਂ ਆਪ ਹੀ ਲੈ ਕੇ ਆਉਣੀ ਆ, ਦਵਾਈ ਦੇਣੀ ਵੀ ਆਪ ਹੀ ਆ, ਮੰਨ ਲਓ ਵਨ ਮੈਨ ਆਰਮੀ ਹੋਊਗੀ ਤਾਂ।
One man army. ਕਿੰਨੇ ਮੁਲਾਜ਼ਮ ਕਿੰਨੇ ਤੁਸੀਂ ਇਸ
ਅਸੀਂ ਇੱਥੇ ਤਿੰਨ ਜਾਣੇ ਹੁੰਦੇ ਜੀ, ਇੱਕ ਕਮਿਊਨਿਟੀ ਹੈਲਥ ਅਫਸਰ ਜਿੱਦਾਂ ਕਿ ਮੈਂ, ਇੱਕ ਮੈਡਮ ਹੁੰਦੇ ਆ ਮਲਟੀਪਰਪਜ਼ ਹੈਲਥ ਵਰਕਰ ਮੇਲ, ਇੱਕ ਮਲਟੀਪਰਪਜ਼ ਹੈਲਥ ਵਰਕਰ ਫੀਮੇਲ।
ਤਿੰਨ ਜਾਣੇ?
ਜਿਵੇਂ ਤੁਹਾਡੀ ਜੁਆਇਨਿੰਗ ਹੋ ਗਈ ਇੱਥੇ, ਤੁਹਾਨੂੰ ਕਹਿੰਦਾ ਵੀ ਤੁਸੀਂ ਹਿੰਮਤਾਂ ਨਾਲ ਜਾਓ, ਜਾ ਕੇ ਜੁਆਇਨ ਕਰੋ Dispensary ਵਿੱਚ। ਤੁਸੀਂ ਇੱਥੇ ਆ ਗਏ, ਨਾ ਕੋਈ ਟੇਬਲ, ਨਾ ਮੇਜ਼, ਨਾ ਕੁਰਸੀ, ਫਿਰ ਤੁਸੀਂ ਮਤਲਬ ਕਿਵੇਂ ਤੁਸੀਂ ਇਹ ਕੰਮ ਚਲਾਓਗੇ? ਬਸ ਇਹ ਸਮਝ ਤੋਂ ਬਾਹਰ ਆ ਗੱਲ। ਜਿਵੇਂ ਤੁਸੀਂ ਇਹ Doctor ਦੱਸ ਦਈਏ, Doctor ਸਾਹਿਬ, ਟੇਬਲ, ਕੁਰਸੀ ਹੈ, ਫਰਨੀਚਰ ਸਾਰਾ ਇਹ ਆਪਣਾ ਪਰਸਨਲ ਫਰਨੀਚਰ ਇਹਨਾਂ ਦਾ। ਸਰਕਾਰ ਇੰਨੀ ਗਰੀਬ ਤਾਂ ਹੋਈ ਨਹੀਂ Punjab ਸਰਕਾਰ ਅਜੇ ਵੀ ਜਿਹੜੀ ਮੁਲਾਜ਼ਮਾਂ ਨੂੰ ਫਰਨੀਚਰ ਵੀ ਆਪ ਲਿਆਉਣਾ ਪਵੇ।
ਪਤਾ ਨਹੀਂ ਸਰ, ਹੁਣ ਆਪਾਂ ਤਾਂ ਜਿਹੜੀ ਆ ਗਰਾਊਂਡ ਤੇ ਆਪਾਂ ਨੂੰ ਦਿਖ ਰਹੀ ਆ ਹਕੀਕਤ, ਉਹੀ ਦੱਸ ਰਿਹਾ ਹੈ ਨਾ। ਇਹਦੇ ਵਿੱਚ ਜੋ ਸਾਡੇ ਕੋਲ ਸੀ ਉਧਰ ਚਾਰ ਕੁਰਸੀਆਂ ਸੀ, ਇੱਕ ਆਹ ਟੇਬਲ ਸੀ, ਬਸ ਇਹਦੇ ਨਾਲ ਕੰਮ ਚਲਾ ਰਹੇ ਹਾਂ। ਹੁਣ ਇੱਕ ਟੇਬਲ ਤੇ ਬਹਿ ਕੇ ਤਾਂ ਤਿੰਨੇ ਜਾਣੇ ਕੰਮ ਕਰ ਨਹੀਂ ਸਕਦੇ ਨਾ, ਸਾਨੂੰ ਵੀ ਟੇਬਲ ਐਕਸਟਰਾ ਚਾਹੀਦਾ, ਫੇਰ ਹੀ ਆਪਾਂ ਪ੍ਰੋਪਰ ਤਰੀਕੇ ਨਾਲ ਸਾਰੀਆਂ ਸੇਵਾਵਾਂ ਦੇ ਸਕਦੇ ਹਾਂ।
ਅੱਛਾ, ਸਰਕਾਰ ਦੀ ਹੁਣ ਤੁਹਾਡੀ ਮੇਨ ਮੰਗ ਕੀ ਆ ਵੀ ਤੁਹਾਨੂੰ ਕੀ ਕੀ ਜਿਹੜਾ ਮਿਲਣਾ ਚਾਹੀਦਾ ਸਰਕਾਰ ਵੱਲੋਂ?
ਸਰਕਾਰ ਵੱਲੋਂ ਸਰ ਸਾਡੀ ਮੇਨ ਮੰਗ ਇਹੀ ਹੈ ਇਸ ਟਾਈਮ ਤੇ ਵੀ ਜਿਹੜਾ ਸਾਡਾ ਪੁਰਾਣਾ ਇਨਸੈਂਟਿਵ ਪਰਫਾਰਮਾ ਸੀ, ਉਹਨੂੰ ਲਾਗੂ ਕੀਤਾ ਜਾਵੇ। ਸਭ ਤੋਂ ਪਹਿਲਾਂ ਸਾਨੂੰ ਰਿਸੋਰਸਸ ਦੇਣ, ਮੈਨ ਪਾਵਰ ਦੇਣ, ਜੋ ਵੀ ਸਾਡੇ ਤੇ ਕੰਮ ਧੱਕੇ ਨਾਲ ਥੋਪ ਰਹੇ ਨੇ ਉਹਦੀ ਵੰਡ ਕੀਤੀ ਜਾਵੇ। ਟੀਮ ਬੇਸਡ ਕੰਮ ਹੋਵੇ, ਇੱਦਾਂ ਹੀ ਨਹੀਂ ਵੀ ਇੱਕ ਜਾਣਾ ਸਾਰਾ ਕੁਝ ਕਰੂਗਾ। ਬਸ ਇਹੀ ਮੰਗਾਂ ਨੇ ਸਾਡੇ ਕੋਲ, ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੀ ਜਿਹੜੀ ਇਨਸੈਂਟਿਵ ਆ ਤੇ ਸੈਲਰੀ ਆ ਉਹਨੂੰ ਮਰਜ ਕੀਤਾ ਜਾਵੇ।
Doctor ਸਾਹਿਬ, ਧੰਨਵਾਦ ਜੀ।
Thank you.
ਸੋ ਜ਼ਰੂਰ ਬਹੁਤ ਵਧੀਆ ਗੱਲ ਆ, ਜਦੋਂ ਕਿਤੇ ਸਰਕਾਰੀ ਕੰਮ ਹੁੰਦਾ ਤਾਂ ਇੱਕ ਕਹਿ ਦਈਏ ਵੀ ਪਾਵਰ ਨਾ ਹੁੰਦਾ, ਦੋ ਚਾਰ ਮੁਲਾਜ਼ਮ ਹੁੰਦੇ ਨੇ ਡਿਸਪੈਂਸਰੀਆਂ ਦੇ ਵਿੱਚ ਜਾਂ ਹੋਰ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜਿਹੜੇ ਰਲ ਕੇ ਕੰਮ ਕਰਦੇ ਨੇ। ਹੁਣ ਤਾਂ ਵਨ ਮੈਨ ਆਰਮੀ, ਇੱਕ Doctor ਕੀ ਕੀ ਕਰੂਗਾ? ਇੱਕ ਕਮਰਾ, ਲੇਡੀਜ਼ ਨੇ ਵੀ ਆਉਣਾ, ਲੇਡੀਜ਼ ਨੂੰ ਵੀ Doctor, ਲੇਡੀ Doctor ਚੈੱਕ ਕਰਨ ਦੇਖਣਾਗਾ, ਦਵਾਈ ਦੇਣੀ ਆ, ਕੋਈ ਪਰਦੇ ਦਾ ਇੰਤਜ਼ਾਮ ਆ, ਬਿਲਕੁਲ ਨਹੀਂ। ਸੋ ਇਸ ਵੱਲ ਵੀ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਜਿਵੇਂ ਕਿ ਲੈ ਕੇ ਇਸ ਤਰ੍ਹਾਂ ਦੀਆਂ ਗੱਲਾਂ ਦੇਖਣਾ ਚਾਹੀਦਾ। ਜਿਵੇਂ ਲਾਈਟ ਦੇਖੋ ਤੁਸੀਂ, ਹੁਣ ਅਸੀਂ ਬੈਠੇ ਸੀ ਅੰਦਰ, Doctor ਸਾਹਿਬ ਨਾਲ ਵਿਚਾਰ ਗੱਲ ਕਰ ਰਹੇ ਸੀਗੇ, ਲਾਈਟ ਚਲੀ ਗਈ। Doctor ਸਾਹਿਬ, ਮੈਂ ਪੁੱਛਣਾ ਭੁੱਲ ਗਿਆ ਵੀ ਕੋਈ ਬੈਟਰੀ ਇਨਵਰਟਰ ਵਗੈਰਾ ਨਹੀਂ ਹੈਗਾ ਇੱਥੇ ਤੁਹਾਡੇ ਕੋਲ?
ਨਹੀਂ ਜੀ ਨਹੀਂ, ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਜੀ ਬੈਟਰੀ ਇਨਵਰਟਰ ਦਾ। ਤੁਸੀਂ ਅੱਜ ਤਾਂ ਤੁਹਾਡੇ ਸਾਹਮਣੇ ਚਲੀ ਗਈ, ਇਹ ਰੋਜ਼ ਦਾ ਹੀ ਕੰਮ ਆ, ਕਈ ਵਾਰ 2 ਘੰਟੇ ਨਹੀਂ ਆਉਂਦੀ, ਕਈ ਵਾਰ 1.5 ਘੰਟਾ ਨਹੀਂ ਆਉਂਦੀ, ਤਾਂ ਬਸ ਫਿਰ ਇੱਦਾਂ ਹੀ ਗਰਮੀ 'ਚ ਹੀ।
ਗਰਮੀ 'ਚ ਹੀ ਫਿਰ ਕੰਮ ਕਰਨਾ, ਬੈਠ ਕੇ ਕਰਨਾ ਪੈਂਦਾ।
ਮਰੀਜ਼ ਵੀ ਆਉਂਦੇ, ਉਹ ਵੀ ਗਰਮੀ 'ਚ ਹੀ, ਹੈ ਨਾ।
ਅੱਛਾ, ਬਾਕੀ ਗੱਲ ਕਰੀਏ, ਜਿਵੇਂ ਕਹਿੰਦੇ ਵੀ ਆਮ ਆਦਮੀ ਕਲੀਨਿਕ ਖੁੱਲ੍ਹ ਗਿਆ, ਜਿਹੜੀਆਂ ਡਿਸਪੈਂਸਰੀਆਂ ਨੇ ਪਿੰਡਾਂ ਵਿੱਚ ਪੁਰਾਣੀਆਂ ਵੀ ਉਹ ਸਹੀ ਨਹੀਂ ਚੱਲਦੀਆਂ, ਵੀ ਕੰਮ ਫੇਲ ਹੋ ਗਿਆ, ਪਰ ਕੀ ਕਹੀਏ ਵੀ ਮਰੀਜ਼ ਵਧੀਆ ਆਉਂਦੇ ਨੇ ਨਾ?
ਮਰੀਜ਼ ਤਾਂ ਬਹੁਤ ਆ ਜੀ, ਕਿਉਂਕਿ ਮਰੀਜ਼ ਜੇ ਅਸੀਂ ਕਿਸੇ ਨੂੰ ਕਹਿੰਦੇ ਆ ਨਾ ਵੀ ਤੁਸੀਂ ਚੱਲ ਕੇ ਜਾਓ, ਜਿਵੇਂ ਹੁਣ ਉਹ ਮਾਤਾ ਜੀ ਆ ਗਏ, ਤੁਸੀਂ ਆਪਾਂ ਇਹਨਾਂ ਨੂੰ ਭੇਜ ਕੇ ਦਿਖਾ ਦਿਓ, ਨਹੀਂ ਜਾ ਸਕਦੇ, ਘਰ ਨਹੀਂ ਹੋਣਾ ਕੋਈ। ਜਦ ਨੂੰ ਇਹਨਾਂ ਦਾ ਬੇਟਾ ਜਾਂ ਹਸਬੈਂਡ ਆਉਣਾ ਕੰਮ ਤੋਂ, ਜਦ ਤੱਕ ਉਹ Dispensary ਕਲੀਨਿਕ ਬੰਦ ਹੋ ਜਾਂਦੀ ਆਮ ਆਦਮੀ, ਹੈ ਨਾ। ਤੇ ਬੈਟਰ ਤੇ ਇਹੀ ਆ ਵੀ ਆਪਾਂ ਇਹੀ ਸਿਹਤ ਸਹੂਲਤਾਂ ਵਧੀਆ ਦਈਏ, ਹੈ ਨਾ, ਇਹਨਾਂ ਤੇ ਹੀ ਧਿਆਨ ਦੇਵੇ ਸਰਕਾਰ।
ਅੱਛਾ, ਦਵਾਈ ਮਤਲਬ ਤੁਸੀਂ ਜਿਵੇਂ ਨਾਰਮਲ ਜਿਵੇਂ ਬੁਖਾਰ ਹੋ ਗਿਆ ਜਾਂ ਕੋਈ ਉਲਟੀਆਂ ਜਾਂ ਕੋਈ ਇਸ ਤਰ੍ਹਾਂ ਦੀ ਇੱਕ ਹਰੇਕ ਪ੍ਰਕਾਰ ਦੀ ਦਵਾਈ ਤੁਹਾਡੇ ਕੋਲ ਅਵੇਲੇਬਲ ਆ?
ਨਹੀਂ, ਸਾਡੇ ਕੋਲ ਮੇਨਲੀ ਬਲੱਡ ਪ੍ਰੈਸ਼ਰ, ਸ਼ੂਗਰ ਹੋ ਗਈ, ਹੈ ਨਾ, ਤੇ ਬਾਕੀ ਜਨਰਲ ਮੈਡੀਸਨ ਹੋ ਗਿਆ, ਜਿਵੇਂ ਬੱਚਿਆਂ ਦੇ ਸਿਰਪ ਹੋ ਗਏ, ਖਾਂਸੀ ਦੇ ਸਿਰਪ ਹੋ ਗਏ, ਤੇ ਬੁਖਾਰ ਹੋ ਗਿਆ, ਸਾਹ ਦਮਾ ਹੋ ਗਿਆ, ਜੋੜਾਂ ਦੇ ਦਰਦ, ਕੈਲਸ਼ੀਅਮ, ਮਲਟੀਵਿਟਾਮਿਨਸ, ਤਕਰੀਬਨ ਹਰ ਤਰ੍ਹਾਂ ਦੀ ਮੈਡੀਸਨ ਹੈਗੀ ਆ।
ਠੀਕ ਹੈ Doctor ਸਾਹਿਬ, ਧੰਨਵਾਦ ਜੀ।
ਠੀਕ ਹੈ।
ਸੋ ਜ਼ਰੂਰ ਸਰਕਾਰ ਨੂੰ ਵੀ ਜਿਹੜਾ ਕਿ ਇਹਨਾਂ ਕਮਿਊਨਿਟੀ ਹੈਲਥ ਅਫਸਰਾਂ ਵੱਲ ਅਤੇ ਇਹਨਾਂ ਦੀਆਂ ਬਿਲਡਿੰਗਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਸਿਰਫ ਇਹ ਤਾਂ Punjab ਦੀ ਤੁਹਾਨੂੰ ਇੱਕ ਪਿੰਡ ਹਿੰਮਤਾਣਾ ਦੀ ਜਿਹੜੀ Dispensary ਦੇ ਹਾਲਾਤ ਦਿਖਾਏ ਨੇ। ਬਾਕੀਆਂ ਜਿਹੜੇ ਹੋਰ ਪਿੰਡ ਨੇ Punjab ਦੇ, ਉਹਨਾਂ ਵੱਲ ਵੀ ਸਰਕਾਰ ਨੂੰ ਦੇਖ ਕੇ ਇਸ ਤਰ੍ਹਾਂ ਦੀ ਜਿੱਥੇ ਵੀ ਘਾਟ ਹੈ, ਉਹ ਘਾਟ ਨੂੰ ਪੂਰਾ ਕਰਨਾ ਚਾਹੀਦਾ, ਤਾਂ ਕਿ Punjab ਖੁਸ਼ਹਾਲ ਅਤੇ ਰੰਗਲਾ Punjab ਤਾਂ ਹੀ ਹੋ ਸਕਦਾ ਜੇ ਸਾਡੇ ਲੋਕ, ਅਗਰ ਸਾਡੇ ਗਰੀਬੀ ਚੱਕੀ ਜਾਵੇ। ਧੰਨਵਾਦ ਜੀ। ਮਰੀਜ਼ ਜਿਹੜੇ ਦਵਾਈ ਲੈਣ ਆਉਂਦੇ ਨੇ, ਬੇਬੇ ਜੀ ਦਵਾਈ ਲੈਣ ਆਏ ਨੇ, ਉਹਨਾਂ ਨੂੰ ਵੀ ਜਾਣਾਂਗੇ ਵੀ ਇੱਥੇ ਸਹੂਲਤ ਮਿਲਦੀ ਵੀ ਹੈ ਕਿ ਵੈਸੇ ਗੱਲਾਂ ਹੀ ਨੇ। ਬੇਬੇ, ਕੀ ਨਾਂ ਤੁਹਾਡਾ?
ਮੂਰਤੀ ਹੈ ਵੀਰੇ।
ਕਦੋਂ ਤੋਂ ਦਵਾਈ ਲੈਂਦੇ ਹੋ ਇੱਥੇ?
ਇੱਥੇ ਲੈਣੀ ਆ ਜਿੱਦਾਂ ਦੇ ਉਰੇ ਆਏ ਨੇ ਭਾਈ।
ਦਵਾਈ ਮਿਲਦੀ ਹੈ ਸਾਰੀ?
ਹਾਂ, ਸਾਰੀ ਮਿਲਦੀ ਆ ਵੀਰੇ। ਹੋਰ ਵੀ ਹੋਣ ਸਹੂਲਤਾਂ ਵਧੀਆ, ਹਨਾ, ਫੇਰ ਇਹ ਵਿਚਾਰੇ ਸਾਨੂੰ ਦੇਣਗੇ। ਜਿੰਨੀ ਕੁ ਹੈਗੀ ਉਨੀ ਤਾਂ ਇਹ ਦੇ ਰਹੇ ਨੇ ਸਾਨੂੰ, ਐਵੇਂ ਕਿਉਂ ਕਹੀਏ, ਜਦੋਂ ਆਉਣੇ ਉਦੋਂ ਦਿੰਦੇ ਆ।
ਜਦੋਂ ਆਉਣੇ ਆ, ਬਾਹਲਾ ਚਿਰ ਵੇਟ ਤਾਂ ਨਹੀਂ ਕਰਨੀ ਪੈਂਦੀ?
ਨਾ, ਉਹਦੀ ਮੋੜ ਦਿੰਦੇ ਨੇ ਦਵਾਈ ਦੇ ਕੇ ਵੀਰੇ।
ਜੀ, ਦਵਾਈ ਲੈ ਕੇ ਦੇ ਭੇਜ ਦਿੰਦੇ।
ਹਾਂ ਹਾਂ, ਜਲਦੀ ਦੇ।
ਸੋ ਇਸ ਤਰ੍ਹਾਂ ਦੇ ਬਜ਼ੁਰਗ ਜਿਵੇਂ ਸ਼ਹਿਰ ਮਲੇਰਕੋਟਲਾ ਤੇ 10-12 ਕਿਲੋਮੀਟਰ ਦੂਰ ਆ ਜਾਂ ਇੱਧਰ ਧੂਰੀ ਵੀ 15-20 ਕਿਲੋਮੀਟਰ ਦੂਰ ਆ, ਦਵਾਈ ਲੈਣ ਜਾਣ ਲਈ ਕਾਫੀ ਔਖਾ ਹੁੰਦਾ ਗਾ। ਪਰ ਪਿੰਡਾਂ ਦੇ ਲੋਕਾਂ ਲਈ, ਆਮ ਲੋਕਾਂ ਲਈ ਇਹ ਜਿਹੜੇ ਸਹੂਲਤਾਂ ਬਹੁਤ ਜ਼ਰੂਰੀ ਨੇ, ਤਾਂ ਕਿ ਕੋਈ ਥੋੜੀ ਮੋਟੀ ਬਿਮਾਰੀ ਆ ਤਾਂ ਇੱਥੇ ਆ ਕੇ ਜਿਹੜਾ ਆਪਣਾ ਪਿੰਡ ਦੇ ਲੋਕ ਇਲਾਜ ਕਰਵਾ ਸਕਣ। ਮਲੇਰਕੋਟਲਾ ਤੋਂ ਪਰਮਜੀਤ ਸੰਗਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ। ਇਹ ਪਿੰਡ ਹਿੰਮਤਾਣੇ ਦੀ Dispensary ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ ਵੀ Dispensary ਹਾਲਾਤ। ਇਹ ਗੇਟ ਹੈ ਜੋ ਕਿ ਪਹਿਲਾਂ ਵੀ ਅਸੀਂ ਕਾਫੀ ਔਖਾ ਖੋਲ੍ਹਿਆ ਤੇ ਟੁੱਟਿਆ ਪਿਆ। ਅੱਗੇ ਮੈਂ ਕਹੂੰਗਾ ਕੈਮਰਾਮੈਨ ਜ਼ਰੂਰ ਦਿਖਾ ਦਿਓ ਤਸਵੀਰਾਂ। ਤੇ ਥੰਮਲਾ ਵੀ ਜਿਹੜਾ ਕਿ ਟੁੱਟਿਆ ਪਿਆ। ਅੱਗੇ ਆ ਜਾਓ। ਤੇ ਕਾਫੀ ਔਖਾ ਜਿਹੜਾ ਗੇਟ ਖੁੱਲਿਆ। ਉਸ ਤੋਂ ਬਾਅਦ ਤੁਹਾਨੂੰ ਅਸੀਂ Dispensary ਦੀਆਂ ਅੰਦਰਲੀਆਂ ਤਸਵੀਰਾਂ ਦਿਖਾਵਾਂਗੇ, ਜਿਹੜੀਆਂ ਕਿ ਤੁਸੀਂ ਇੱਧਰ ਬੋਰਡ ਵੀ ਦੇਖੋ, ਵਿਲੇਜ ਹੈਲਥ ਕਮੇਟੀ ਹਿੰਮਤਾਣਾ। ਸੋ ਅੰਦਰਲੀ ਤਸਵੀਰਾਂ ਦੇਖੋਗੇ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ। ਇਹ ਸਰਕਾਰੀ Dispensary ਪਿੰਡ ਹਿੰਮਤਾਣਾ ਦੀ ਵਿੱਚ ਤੁਸੀਂ ਦੇਖੋਗੇ ਕਿ ਜਾਲੇ ਲੱਗੇ ਪਏ ਨੇ ਅਤੇ ਉਧਰ ਜੜਾਂ ਵੀ ਜਿਹੜੀਆਂ ਪਿੱਪਲ ਜੜਾਂ, ਉਹ ਵੀ ਇੱਥੇ ਵਿੱਚ ਨਿਕਲ ਚੁੱਕੀਆਂ ਨੇ। ਉਹੀ ਪੋਸਟਰ ਵਿਸ਼ਵ ਸਿਹਤ ਦਿਵਸ 7 ਅਪ੍ਰੈਲ 2014, ਜੋ ਕਿ ਪੁਰਾਣੇ ਪੋਸਟਰ ਉਸ ਤਰ੍ਹਾਂ ਹੀ ਲੱਗੇ ਹੋਏ ਨੇ। ਸੋ ਦੋ ਕਮਰੇ ਇਸ Dispensary ਦੇ, ਦੂਸਰਾ ਕਮਰਾ ਵੀ ਦਿਖਾਵਾਂਗੇ। ਦੂਸਰੇ ਕਮਰੇ ਦੇ ਹਾਲਾਤ ਕੀ ਨੇ, ਅੰਦਰ ਆ ਕੇ ਜ਼ਰੂਰ ਦਿਖਾਵਾਂਗੇ। ਇੱਧਰ ਮਿਸ਼ਨ ਇੰਦਰਧਨੁਸ਼, ਜਿਵੇਂ ਕਿ ਸਰਕਾਰ ਵੱਲੋਂ ਅਲੱਗ-ਅਲੱਗ ਜਿਹੜੇ ਕਿ ਮਿਸ਼ਨ ਜਾਂ ਸਰਕਾਰ ਵੱਲੋਂ ਚਲਾਇਆ ਜਾਂਦਾ ਗਾ, ਕੋਈ ਨਵੀਂ ਕੋਈ ਸਕੀਮ ਚਲਾਈ ਜਾਂਦੀ ਹੈ, ਉਹਦੇ ਆਧਾਰ ਤੇ ਜਿਹੜੇ ਪੋਸਟਰ ਇੱਥੇ ਪੁਰਾਣੇ ਉਹੀ ਲੱਗੇ ਹੋਏ ਨੇ। ਸੋ ਹਾਲਾਤ ਨੇ ਜਿਹੜੇ ਕਿ ਤੁਸੀਂ ਦੇਖੋ Dispensary ਦੇ ਬਹੁਤ ਮਾੜੇ ਹਾਲਾਤ ਨੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੀ Doctor ਆਪਣਾ ਸਹੀ ਕੰਮ ਕਰ ਸਕਣਗੇ? ਤੁਸੀਂ ਜ਼ਰੂਰ ਆਪਣੇ ਕਮੈਂਟਾਂ ਵਿੱਚ ਇਸ ਸੰਬੰਧੀ ਵੱਧ ਤੋਂ ਵੱਧ ਰਾਏ ਦਿਓ ਜੀ। ਧੰਨਵਾਦ ਜੀ।